ਦੇਖੋ, ਇਹ ਹਲਕਾ ਸੈਂਟਰ ਦੇ ਵਿੱਚ ਅੱਜ ਮੈਂ ਇਦੂੰ ਪਹਿਲਾਂ ਘੋੜਾ ਕਲੋਨੀ ਕਰਕੇ ਆਇਆ। 13,25,000 ਦੀ ਲਾਗਤ ਦੇ ਨਾਲ ਜਿਹੜੀ ਇਹ ਲਾਇਬ੍ਰੇਰੀ ਬਣਨ ਜਾ ਰਹੀ ਆ, ਕਿਉਂਕਿ ਇਸ ਹਲਕੇ ਦੇ ਅੰਦਰ ਜ਼ਰੂਰਤ ਵੀ ਸੀ ਔਰ ਪਹਿਲਾਂ ਮੈਂ ਘੋੜਾ ਕਲੋਨੀ ਦੇ ਵਿੱਚ ਵੀ ਕਰਕੇ ਆਇਆ। ਇਹ ਆਉਣ ਵਾਲੇ ਸਾਡੇ ਭਵਿੱਖ ਨੂੰ, ਸਾਡੇ ਬੱਚਿਆਂ ਨੂੰ, ਜਿਹੜਾ ਸਾਡੇ ਬੱਚੇ ਆ, ਉਹ ਆਪਣੇ ਗਿਆਨ ਪ੍ਰਾਪਤ ਕਰੂਗੇ ਇੱਥੋਂ, ਆਪਣੀ ਵਿੱਦਿਆ ਪ੍ਰਾਪਤ ਕਰੂਗੇ। ਜਦੋਂ ਪੁਰਾਣੀਆਂ ਕਿਤਾਬਾਂ ਨੂੰ ਪੜ੍ਹ ਕੇ ਔਰ ਪੁਰਾਣੇ ਇਤਿਹਾਸ ਨੂੰ ਪੜ੍ਹ ਕੇ ਜਦੋਂ ਸਮਾਜ ਦੇ ਵਿੱਚ ਲੈ ਕੇ ਜਾਊਗੇ, ਉੱਥੋਂ ਵਿੱਦਿਆ ਮਿਲੂਗੀ ਉਹਨਾਂ ਨੂੰ ਔਰ ਸਮਾਜ ਔਰ ਆਪਣੇ ਦੇਸ਼ ਔਰ ਆਪਣੇ ਪੰਜਾਬ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਊਗੇ। ਇਹ 13,25,000 ਦੀ ਲਾਗਤ ਦੇ ਨਾਲ ਅੱਜ ਜਿਹੜਾ ਇਹ ਦੂਸਰੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਮੈਂ, ਔਰ ਮੈਂ ਪਹਿਲਾਂ ਵੀ ਇਦੂੰ ਪਹਿਲਾਂ ਕਰਕੇ ਆਇਆ। ਕੱਲ੍ਹ ਇੱਕ ਹੋਰ ਇਸ ਲਾਇਬ੍ਰੇਰੀ ਦਾ ਉਦਘਾਟਨ ਕਰਨਾ ਵਾ। ਇਹ ਜ਼ਰੂਰੀ ਆ। ਵਿੱਦਿਆ ਇੱਕ ਐਸੀ ਚੀਜ਼ ਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਵੀ ਕਿਹਾ ਵੀ ਕਲਮ ਜਿਹਦੇ ਹੱਥ 'ਚ ਹੋਊਗੀ, ਉਹੀ ਆਪਣੇ ਦੇਸ਼ ਦੀ ਤਰੱਕੀ 'ਚ ਔਰ ਦੇਸ਼ ਦੇ ਸੇਵਾ ਦੇ ਵਿੱਚ ਯੋਗਦਾਨ ਪਾ ਸਕਦਾ, ਜਿਹਨੂੰ ਗਿਆਨ ਪ੍ਰਾਪਤ ਹੋਊਗਾ, ਵਿੱਦਿਆ ਪ੍ਰਾਪਤ ਹੋਊ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਮੋਬਾਈਲ ਨਾਲ ਬੱਚੇ ਜ਼ਿਆਦਾ ਜੁੜ ਰਹੇ ਨੇ, ਕਿਤਾਬਾਂ ਤੋਂ ਦੂਰ ਜਾ ਰਹੇ ਨੇ? ਬਹੁਤ ਜ਼ਿਆਦਾ ਜ਼ਰੂਰੀ ਸੀ ਇਹ ਕਦਮ ਚੁੱਕਣਾ।
ਇਹ ਮੋਬਾਈਲ ਵਾਲੀਆਂ ਜਿੱਥੇ ਤੱਕ ਤੁਸੀਂ ਗੱਲਾਂ ਕੀਤੀਆਂ ਨੇ, ਇਹ ਜਿੰਨੀ ਮਰਜ਼ੀ ਤਕਨੀਕ ਵੱਧ ਜਾਵੇ, ਇਹਦਾ ਹਮੇਸ਼ਾ ਨੁਕਸਾਨ ਹੀ ਹੋਇਆ। ਜਿਹੜਾ ਪ੍ਰੈਕਟੀਕਲ ਆ, ਜੋ ਆਪਣੇ ਹੱਥੀਂ ਕਰਕੇ ਜਾਂ ਆਪਣੇ ਆਪ ਦੇਖ ਕੇ ਹੁੰਦਾ ਵਾ, ਉਹ ਮੋਬਾਈਲਾਂ ਤੇ ਦੇਖ ਕੇ ਗਿਆਨ ਨਹੀਂ ਪ੍ਰਾਪਤ ਹੁੰਦਾ। ਗਿਆਨ ਪ੍ਰਾਪਤ ਹੋਊਗਾ ਜਦੋਂ ਲਾਇਬ੍ਰੇਰੀਆਂ 'ਚ ਬੈਠ ਕੇ ਬੱਚੇ ਪੜ੍ਹ ਕੇ ਆਪਣੇ ਅੰਦਰ ਕੁਛ ਘੁੱਟ ਕੇ ਪਾਊਗੇ। ਇਸ ਕਰਕੇ ਉਹਨੂੰ ਹਮੇਸ਼ਾ ਯਾਦ ਰਹੂਗਾ। ਹੁਣ ਮੋਬਾਈਲਾਂ ਦੇ ਉੱਤੇ ਤਾਂ ਤੁਸੀਂ ਦੇਖੋ, ਜੇ 5 ਪੈਸੇ ਫਾਇਦਾ ਵਾ ਤਾਂ 90 ਪੈਸੇ ਨੁਕਸਾਨ ਵੀ ਹੈ ਇਹਨਾਂ ਚੀਜ਼ਾਂ ਦਾ।
ਸਰ, ਲੱਗਦਾ ਕਿ ਕਾਰਪੋਰੇਸ਼ਨ ਚੋਣਾਂ ਨੇ ਜਿਹੜੀਆਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਦੇਸ਼ ਦਿੱਤੇ ਗਏ ਨੇ ਤੇ ਵਿਰੋਧੀ ਸਵਾਲ ਚੁੱਕ ਰਹੇ ਨੇ, ਕਹਿੰਦੇ ਮਜਬੂਰੀ 'ਚ ਕਰਵਾਉਣੀਆਂ ਪੈ ਰਹੀਆਂ ਨੇ, ਕਹਿੰਦੇ ਤਿਆਰੀ ਨਹੀਂ ਹੈਗੀ ਆਉਣ।
ਦੇਖੋ, ਗੱਲ ਸੁਣੋ, ਇਹਨਾਂ ਦਾ ਵਿਰੋਧੀਆਂ ਦਾ ਤਾਂ ਉਹ ਕੰਮ ਆ, ਉੱਪਰ ਬੈਠੇ ਵੀ ਰੋਈ ਜਾਂਦੇ ਆ, ਥੱਲੇ ਪਏ ਵੀ ਰੋਈ ਜਾਂਦੇ ਆ। ਇਹਨਾਂ ਨੂੰ 92 ਮੈਂਬਰ ਚੁਣ ਕੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ 3.5 ਕਰੋੜ ਲੋਕਾਂ ਨੇ ਫੈਸਲਾ ਲਿਆ ਸੀ, ਇਹਨਾਂ ਨੂੰ ਉਹ ਵੀ ਨਹੀਂ ਹਜਮ ਹੋ ਰਿਹਾ। ਹੁਣ ਜੇ ਇਲੈਕਸ਼ਨ ਕਰਾਉਣ ਲੱਗੇ ਆ ਤਾਂ ਵੀ ਹਜਮ ਨਹੀਂ ਹੋਣੇ, ਜਦੋਂ ਕੱਲ੍ਹ ਨੂੰ ਸਾਡਾ ਮੇਅਰ ਬਣ ਜਾਣਾ ਉਹ ਵੀ ਹਜਮ ਨਹੀਂ ਹੋਣਾ। ਇਹਨਾਂ ਨੂੰ ਕਹੋ ਕੰਮ ਕਰੋ, ਪ੍ਰੈਕਟੀਕਲ ਲੋਕਾਂ 'ਚ ਜਾਓ। 4.75 ਸਾਲ ਬਾਅਦ ਜਾ ਕੇ ਲੋਕਾਂ 'ਚ ਜਦੋਂ ਜਾਂਦੇ ਹੋ, ਹੁਣ ਲੋਕ ਤੁਹਾਡੀਆਂ ਇਹ ਗੱਲਾਂ ਨੂੰ ਜਾਣ ਚੁੱਕੇ ਆ, ਤਾਂ ਤੁਹਾਨੂੰ ਇਸ ਗੱਲਾਂ ਦੀਆਂ ਪਾਵਰਾਂ ਅੱਜ ਚੁੱਭ ਰਹੀਆਂ ਨੇ।
ਸਰ, ਭਾਜਪਾ ਲਗਾਤਾਰ ਸਵਾਲ ਚੁੱਕ ਰਹੀ, ਕਹਿੰਦੀ ਕਿ ਸਾਡਾ ਜਿਹੜਾ ਵੋਟ ਬੈਂਕ ਬਹੁਤ ਜ਼ਿਆਦਾ ਵਧਿਆ, ਕਹਿੰਦੇ ਸਾਡੇ ਜਿਹੜੇ ਮੇਅਰ ਸਾਡਾ ਬਣੂਗਾ ਲੁਧਿਆਣਾ।
ਕੋਈ ਨਹੀਂ, ਭਾਜਪਾ ਨੂੰ ਕਹੋ ਵੀ ਇੱਕ ਵਾਰੀ ਰਾਮ ਚੱਲ ਗਿਆ, ਹੁਣ ਰਾਮ ਤਾਂ ਤੁਹਾਨੂੰ ਆਪ ਦੱਸ ਰਿਹਾ ਵੀ ਉੱਪਰੋਂ ਉੱਪਰੋਂ ਰਾਮ, ਢਿੱਡ 'ਚ ਤੁਹਾਡੇ ਕੁਛ ਹੋਰ ਆ।
ਸਰ, ਇੱਕ ਚਰਨਜੀਤ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਉਹ ਟਿੱਪਣੀ ਕਰ ਰਹੇ ਨੇ ਮਹਿਲਾਵਾਂ ਨੂੰ ਲੈ ਕੇ, ਕੁਝ ਧਰਮ ਨੂੰ ਲੈ ਕੇ। ਸੋ ਵੂਮਨ ਕਮਿਸ਼ਨ ਨੇ ਉਹਨਾਂ ਨੂੰ ਨੋਟਿਸ ਵੀ ਜਾਰੀ ਕੀਤਾ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਬਿਆਨਬਾਜ਼ੀ ਨੂੰ?
ਦੇਖੋ, ਜਿਨ੍ਹਾਂ ਨੇ ਮਾਵਾਂ ਭੈਣਾਂ ਦਾ ਅਪਮਾਨ ਕਰਨਾ, ਉਹਨੂੰ ਕਦੇ ਮਾਣ ਨਹੀਂ ਮਿਲਿਆ। ਇਹ ਸਾਡੀਆਂ ਜਗ ਜਨਨੀਆਂ ਨੇ, ਸਾਨੂੰ ਜਨਮ ਦੇਣ ਵਾਲੀਆਂ ਨੇ। ਚੰਨੀ ਜੀ ਨੂੰ ਕਹੋ, ਕੋਈ ਵੀ ਸ਼ਬਦ ਬੋਲਣ ਲਈ ਵੋਟਾਂ ਨੂੰ ਦੇਖ ਕੇ ਆਪਣੀਆਂ ਅੱਖਾਂ ਨਾ ਬੰਦ ਕਰ ਲਿਆ ਕਰੋ। ਵੋਟਾਂ ਤੁਹਾਡੇ ਲਈ ਸਾਰਾ ਕੁਛ ਆ, ਕਿਸੇ ਦੀ ਮਾਨ ਸਤਿਕਾਰ ਲਈ ਕੋਈ ਗੱਲ ਨਹੀਂ ਹੈਗੀ। ਜਿਹੜਾ ਕੋਈ ਸਾਡੀ ਜਨਨੀਆਂ ਨੂੰ, ਸਾਡੀਆਂ ਜਨਮ ਦੇਣ ਵਾਲੀਆਂ ਨੂੰ, ਸਾਡੀਆਂ ਧੀਆਂ ਭੈਣਾਂ ਦੇ ਲਈ ਅਪਸ਼ਬਦ ਜਾਂ ਕੋਈ ਉਹਨਾਂ ਨੂੰ ਚੁਭਣ ਵਾਲਾ ਕੋਈ ਸਵਾਲ ਕਰਦਾ, ਇਹਨਾਂ ਨੂੰ ਕਹੋ ਰਾਜਨੀਤੀ ਉਹ ਕਰੋ ਜਿਹੜੀ ਸਮਾਜ ਦੀ ਸੇਵਾ ਦੀ ਹੋਵੇ। ਇਕੱਲੀ ਵੋਟਾਂ ਦੀ ਰਾਜਨੀਤੀ ਕਰਕੇ ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਹੋ। ਇਹਦਾ ਸੋਚਦੇ ਨਹੀਂ ਵੀ ਇਹ ਗੱਲ ਕਿਹਦੇ ਢਿੱਡ ਦੇ ਵਿੱਚ ਜਾ ਕੇ ਚੁਭੂਗੀ। ਇਸ ਕਰਕੇ ਲੋਕਾਂ ਨੇ ਹੀ ਦੱਸ ਦੇਣਾ ਇਹਨਾਂ ਨੂੰ ਵੋਟਾਂ ਵਾਲੇ ਦਿਨ। ਚੰਨੀ ਜੀ ਦੋ ਜਗ੍ਹਾ ਖੜੇ ਸੀ, ਦੋਨਾਂ ਜਗ੍ਹਾ ਤਾਂ ਹਾਰ ਗਏ। ਚੰਨੀ ਆਪਣੇ ਆਪ ਨੂੰ ਕੀ ਪਾਵਰਫੁਲ, ਕਿੰਨਾ ਕੁ ਪਾਵਰਫੁਲ ਆ ਉਹ? ਜੇ ਮੌਕੇ ਤੇ ਉਹਨੂੰ ਮੁੱਖ ਮੰਤਰੀ ਦਾ ਜਾਂਦੀ ਵਾਰ ਇੱਕ ਤੋਹਫਾ ਰੱਬ ਨੇ ਦੇਤਾ ਸੀ, ਤੇ ਅੱਜ ਉਹ ਅੱਖਾਂ ਬੰਦ ਕਰਕੇ ਨਾ ਰਾਜਨੀਤੀ ਕਰੇ, ਅੱਖਾਂ ਖੋਲ੍ਹ ਕੇ ਰਾਜਨੀਤੀ ਕਰੇ।
ਸਰ, ਅਕਾਲੀ ਦਲ ਦੇ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ, ਤਾਂ ਹੁਣ ਉਹਨਾਂ ਦੇ ਜਿਹੜੇ ਆਗੂ ਹੈਗੇ ਨੇ ਜਾਂ ਕਹਿ ਲਈਏ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਕਿਤੇ ਨਾ ਕਿਤੇ ਅਸਤੀਫਿਆਂ ਦਾ ਦੌਰ ਉਹਨਾਂ ਦੇ ਵੱਲੋਂ ਵੀ ਜਾਰੀ ਹੈ।
ਦੇਖੋ, ਦੇਰ ਆਏ ਦਰੁਸਤ ਆਏ। ਸੁਖਬੀਰ ਜੀ ਨੂੰ ਤਾਂ ਹੁਣ ਇਹ ਕੰਮ ਅੱਜ ਤੋਂ 2 ਕੁ ਸਾਲ ਪਹਿਲਾਂ ਕਰ ਦੇਣਾ ਚਾਹੀਦਾ ਸੀ, ਜਿਹੜਾ ਹੁਣ ਕੀਤਾ ਵਾ। ਹੁਣ ਆਪੇ ਹੀ ਰੋਗ ਲਾਉਣੇ, ਆਪੇ ਦੁਆਵਾਂ ਦੇਣੀਆਂ, ਹੁਣ ਆਪੇ ਹੀ ਕਹਾਈ ਜਾਂਦੇ ਆ ਬਈ ਜੇ ਸੁਖਬੀਰ ਬਾਦਲ ਜੀ ਨੇ ਅਸਤੀਫਾ ਦਿੱਤਾ, ਅਸੀਂ ਵੀ ਦੇ ਦੇਣਾ। ਉਹ ਲੋਕ ਤਾਂ ਤੁਹਾਡਾ ਮੰਗਦੇ ਸੀ ਅਸਤੀਫਾ, 2 ਸਾਲ ਹੋ ਗਏ ਸੀ, ਤੁਸੀਂ ਪਹਿਲਾਂ ਹੀ ਦੇ ਦਿੰਦੇ, ਅੱਜ ਲੋਕਾਂ ਨੂੰ ਕਹਿਣ ਦਾ ਮੌਕਾ ਹੀ ਨਾ ਮਿਲਦਾ। ਹੁਣ ਤਾਂ ਲੋਕਾਂ ਨੇ ਦਵਾਇਆ ਇਹਨਾਂ ਤੋਂ ਅਸਤੀਫਾ, ਲੋਕਾਂ ਨੂੰ ਪਤਾ, ਲੋਕਾਂ ਨੇ ਦੱਸਤਾ ਵੀ ਹੁਣ ਤੁਹਾਡੀ ਕਾਠ ਦੀ ਹਾਂਡੀ ਜਿਹੜੀ ਆ ਉਹ ਚੜ੍ਹਨੀ ਨਹੀਂ, ਤਾਂ ਅਸਤੀਫਾ ਦਿੱਤਾ।